Welcome ਆ ਜੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਗੱਲ ਕਰਦੇ ਆ ਜੀ ਆਪਾਂ ਕਣਕ ਦੀ ਜਰਮੀਨੇਸ਼ਨ ਦੀ। ਕਈ ਲੋਕ ਹਨਾ, ਮੈਂ ਵੀਡੀਓ ਦੇਖ ਰਿਹਾ ਵੀ ਵਾਹ ਰਹੇ ਨੇ, ਉਹ ਕਣਕਾਂ ਦੁਬਾਰਾ ਬੀਜ ਰਹੇ ਨੇ। ਇਹੋ ਜਿਹੀ ਗਲਤੀ ਨਾ ਕਰੋ ਤੁਸੀਂ, ਕਿਉਂਕਿ ਇਸ ਸਾਲ ਮੌਸਮ ਦਾ ਹੀ ਇੱਦਾਂ ਦਾ ਸਿਸਟਮ ਆ। ਹੁਣ ਇਕੱਤੀ ਤਰੀਕ ਦੀ ਬੀਜੀ ਹੋਈ ਕਣਕ ਆ ਸਾਰੀ ਇਹ। ਇਹ ਆਪਾਂ ਨੇ ਵੀਡੀਓ ਵੀ ਹਨਾ ਵਿੱਚ ਐਡ ਕਰੂੰਗੇ ਜਦੋਂ ਆਪਾਂ ਬੀਜੀ ਸੀਗੀ ਇਹ। ਠੀਕ ਹੈ ਜੀ। ਇਹ ਦਿੱਕਤ ਕੀ ਆ ਰਹੀ ਹੈ ਸੁਪਰ ਸੀਡਰ ਵਾਲੀ ਨੂੰ? ਇਕੱਤੀ ਤਰੀਕ ਦੀ ਆ, ਹੁਣ ਥੋੜ੍ਹੀ ਜਿਹੀ ਇਹ ਖੇਤ ਭਰਿਆ ਇਹ। ਠੀਕ ਹੈ ਜੀ। ਆਹ ਹੈਗੀ ਆਪਣੀ ਸੱਤ ਅੱਠ ਤਰੀਕ ਦੀ, ਇਹ ਇੱਦਾਂ ਦਾ ਖੇਤ ਆ ਹਨਾ। ਕੋਈ ਟੈਨਸ਼ਨ ਨਾ ਲਓ, ਹੌਲੀ ਹੌਲੀ ਭਰ ਜਾਣੇ ਖੇਤ। ਮੌਸਮ ਇਸ ਵਾਰ ਗਰਮੀ ਜ਼ਿਆਦਾ ਸੀਗੀ, ਇੱਕੋ ਲਖਤ ਠੰਡ ਹੋ ਗਈ ਆ, ਉਹਦੇ ਕਰਕੇ ਦਿੱਕਤ ਆ ਰਹੀ ਆ। ਵਾਹੁਣ ਦੀ ਗਲਤੀ ਨਾ ਕਰੋ। ਜੇ ਤੁਸੀਂ ਵਾਹ ਕੇ ਦੁਬਾਰਾ ਬੀਜੋਗੇ ਵੀ ਹਨਾ ਸੁਪਰ ਸੀਡਰ ਨਾਲ ਜ਼ਿਆਦਾ, ਫਿਰ ਤੁਸੀਂ ਡਰਿੱਲ ਕਰੋ ਉਹਨੂੰ। ਸੁਪਰ ਸੀਡਰ ਨਾਲ ਬੀਜੋਗੇ, ਆਲਰੇਡੀ ਮੌਸਮ ਕਰਕੇ ਤੁਹਾਡਾ ਜਿਹੜਾ ਲੇਟ ਹੋ ਗਈ, ਝਾੜ ਘੱਟ ਜਾਣਾ। ਇੰਨਾ ਕੁ ਤਾਂ ਫਰਕ ਪੈਣਾ ਵੀ ਨਹੀਂ ਹੈਗਾ, ਇਹ ਹੌਲੀ ਹੌਲੀ ਜਰਮ ਪੂਰੀ ਨਿਕਲ ਜਾਣੀ ਕਣਕ। ਦਿੱਕਤ ਕਿਉਂ ਆ ਰਹੀ ਹੈ? ਇੱਕ ਤਾਂ ਆ ਰਹੀ ਆ ਆਪਣੀ ਜ਼ਿਆਦਾ ਡੂੰਘੀ ਜਿਨ੍ਹਾਂ ਨੇ ਬੀਜੀ ਹੋਈ ਆ। ਠੀਕ ਹੈ ਜੀ। ਜਿੱਥੇ ਤੁਹਾਡੀ ਗਿੱਲ ਪੂਰੀ ਆ, ਉੱਥੇ ਮਤਲਬ ਨਹੀਂ ਹੈਗਾ ਇੱਕ ਤੋਂ ਸਵਾ ਇੰਚ ਤੋਂ ਵੱਧ ਬੀਜ ਥੱਲੇ ਲਿਜਾਣ ਦੀ ਲੋੜ ਹੀ ਨਹੀਂ ਤੁਹਾਨੂੰ। ਨੰਬਰ ਦੋ 'ਤੇ ਜਿਨ੍ਹਾਂ ਦੀ ਹੈਗੀ ਆ ਮਤਲਬ ਜੀਨ ਜ਼ਮੀਨ ਥੋੜ੍ਹੀ ਜਿਹੀ ਸਖਤ, ਉਹਨਾਂ ਦਾ ਜਿਹੜਾ ਰੂਲਾ ਚੱਲਦਾ ਪਿੱਛੇ, ਉਹਨੂੰ ਮੇਰੇ ਹਿਸਾਬ ਨਾਲ ਤਾਂ ਖੋਲ੍ਹਣਾ ਚਾਹੀਦਾ। ਆਪਣੀ ਵੀ ਦਿੱਕਤ ਉੱਥੇ ਆਈ ਹੈ, ਆਪਣੇ ਹੈਗਾ ਪਲੇਨ ਰੂਲਾ, ਉਹਦੇ ਕਰਕੇ ਜ਼ਮੀਨ ਘੁੱਟ ਹੋ ਗਈ ਆ ਇਹ। ਠੀਕ ਹੈ ਜੀ। ਇਹ ਡਾਕਰ ਜ਼ਮੀਨ ਆ, ਦੇਖੋ ਡਲੇ ਹਜੇ ਵੀ ਪਏ ਆਪਣੇ ਇਹ। ਉਹਦੇ ਕਰਕੇ ਜ਼ਮੀਨ ਘੁੱਟ ਹੋ ਗਈ ਹੈ, ਤਾਂ ਕਰਕੇ ਹੌਲੀ ਹੌਲੀ ਜੰਮ ਰਹੀ ਆ ਇਹ। ਠੀਕ ਹੈ ਜੀ। ਮੈਂ ਨਾ ਤੁਹਾਨੂੰ ਇੱਧਰ ਇੱਕ ਦਿਖਾਉਣਾ ਜਿੱਥੇ ਡਬਲ ਗੇੜਾ ਲੱਗਿਆ ਹੋਇਆ, ਡਬਲ ਗੇੜਾ ਲੱਗਿਆ ਹੋਇਆ, ਲਿਫਟ ਚੱਕ ਕੇ ਅਤੇ ਉਹ ਰੂਲਾ ਬਿਲਕੁਲ ਉੱਪਰ ਆ ਜਾਂਦਾ ਹੈ ਨਾ, ਫਰੀ ਸਪਰਿੰਗਾਂ ਪਰ ਆ ਜਾਂਦਾ। ਆਹ ਦੇਖੋ, ਲੈਦਾ ਹੀ ਦਿਖਦਾ ਨਾ ਤੁਹਾਨੂੰ ਗੇੜਾ ਇਹ। ਇਹ ਜਿਹੜੀ ਆ ਇਹ ਇਹ ਇੱਦਾਂ ਦੀ ਆ। ਹੋ ਇਹਨੇ ਵੀ ਇਹਦੇ ਵਰਗੀ ਜਾਣਾ, ਪਰ ਲੇਟ ਹੋਣਾ, ਔਰ ਕੋਈ ਕੋਈ ਦਾਣਾ ਵਿੱਚ ਗਲ ਜਾਂਦਾ ਜਿਹੜਾ ਜ਼ਿਆਦਾ ਪ੍ਰੈਸ ਹੋਇਆ ਹੋਇਆ। ਇਸ 'ਤੇ ਰੂਲਾ ਨਹੀਂ ਚੱਲਿਆ ਹੋਇਆ। ਉਹ ਲਿਫਟ ਚੱਕੀ ਸੀਗੀ ਜਦੋਂ ਆਪਾਂ ਨੇ ਹੈ ਨਾ ਦੂਏ ਗੇੜੇ ਕਰਕੇ, ਫਿਰ ਉੱਪਰ ਆ ਗਿਆ ਸੀ, ਫ੍ਰੀ ਹੋ ਗਿਆ ਸੀ ਰੂਲਾ, ਦਾਣੇ ਦਿਖਦੇ ਸੀਗੇ ਪਏ ਵਿੱਚ। ਇੱਦਾਂ ਹੀ ਜਿੱਥੇ ਕਈ ਜ਼ਿਆਦਾ ਹੀ ਗਿੱਲੇ ਖੇਤ ਆ, ਪਾਣੀ ਟੁੱਟਿਆ ਹੋਇਆ ਲਾ ਖੇਤਾਂ ਦਾ, ਉੱਥੇ ਵੀ ਇਹੀ ਆਉਂਦੀ ਆ ਹੈ ਨਾ ਸੇਮ, ਵੀ ਦਾਣੇ ਛੇਤੀ ਨਿਕਲਦੇ ਆ। ਜਿਨ੍ਹਾਂ ਦੇ ਤੁਹਾਡੀ ਗਿੱਲ ਪੂਰੀ ਆ, ਰੌਣੀ ਕਰਕੇ ਬੀਜਣੇ ਤੁਸੀਂ, ਉਹ ਗਲਤੀ ਨਾ ਕਰੋ, ਜ਼ਿਆਦਾ ਡੂੰਘੀ ਦੀ ਗਲਤੀ ਵੀ ਨਾ ਕਰੋ। ਹੁਣ ਹੈਪੀ ਸੀਡਰ ਵਾਲੇ ਬੀਜਦੇ ਆ ਹਨਾ, ਢਾਈ ਇੰਚ ਤੇ ਜਾਂਦੀ ਆ ਕੋਈ, ਜਿਹੜੇ ਕੋਈ ਆਪਾਂ ਸੁਹਾਗਾ ਮਾਰਦੇ ਆ। ਠੀਕ ਹੈ ਨਾ ਜੀ। ਜ਼ੀਰੋ ਡਰਿੱਲ ਨੂੰ ਕਿਹੜੇ ਆਪਾਂ ਸੁਹਾਗਾ ਮਾਰਦੇ ਆ, ਜੰਮਦੀਆਂ ਨੇ ਇੱਦਾਂ ਹੀ। ਇਹਨਾਂ ਤੋਂ ਥੋੜ੍ਹੀ ਜਿਹੀ ਮਿੱਟੀ ਵੀ ਪੈ ਜਾਵੇ ਉੱਪਰ, ਸਹੀ ਵਾਤਾਵਰਨ ਮਿਲ ਜਾਵੇ, ਸਹੀ ਬੱਤਰ ਮਿਲ ਜਾਵੇ, ਇਹਨੇ ਜੰਮਿਆ ਆਉਣਾ।
ਸੋ ਜੇ ਤੁਹਾਡੀ ਜ਼ਮੀਨ ਥੋੜ੍ਹੀ ਜਿਹੀ ਸਖਤ ਆ ਹੈ ਨਾ, ਹੋ ਸਕੇ ਤਾਂ ਬਿਲਕੁਲ ਰੂਲਾ ਬੰਦ ਕਰ ਦਿਓ ਜਾਂ ਹਵਾ ਸਮਾਨ ਲਗਾਓ ਉਹਨੂੰ ਢੱਕਣ ਵਾਸਤੇ। ਜੇ ਤੁਹਾਡੇ ਕੋਲ ਜਿਗ ਜੈਗ ਵਾਲਾ ਹੈਗਾ, ਸਭ ਤੋਂ ਬੈਟਰ ਹੈ ਜੀ। ਐਵੇਂ ਆਹ ਅੱਠ ਤਰੀਕ ਵਾਲੀ ਹੈ ਜੀ ਹੈ ਨਾ, ਉਹ ਸਾਹਮਣੇ ਵੀ ਅੱਠ ਤਰੀਕ ਵਾਲੀ ਸਾਰੀ ਆ, ਜਾਣੀ ਹੁਣ ਥੋੜ੍ਹੀ ਜਿਹੀ ਮੂੰਹ ਲੱਗਣ ਲੱਗੀ ਆ ਇਹ। ਐਵੇਂ ਆਪਾਂ ਨੇ ਵੀ ਹੈ ਨਾ ਪਹਿਲਾਂ ਕਹਿੰਦੇ ਸੀਗੇ ਘਰ ਦੇ ਵੀ ਵਾਹ ਕੇ ਦੁਬਾਰਾ ਦੇਖ ਲਓ ਹੈ ਨਾ, ਵੀ ਬੀਜ ਬੀਜ ਬੂਜ ਦੀ ਇੰਨੀ ਕੋਈ ਦਿੱਕਤ ਨਹੀਂ ਹੈਗੀ, ਡੀ ਏ ਪੀ ਦੀ ਵੀ ਕੋਈ ਦਿੱਕਤ ਨਹੀਂ, ਮੌਸਮ ਇੱਦਾਂ ਦਾ ਹੋਇਆ ਹੋਇਆ ਸਾਰੇ ਪਾਸੇ। ਸੁਪਰ ਸੀਡਰ ਵਾਲੀ ਕਿਆ ਜਿਹੜੀ ਡਰਿੱਲਾਂ ਨਾਲ ਬੀਜੀਆਂ ਹੈਪੀ ਸੀਡਰ ਨਾਲ, ਉਹ ਵੀ ਇਹੀ ਕੁਛ ਇੱਦਾਂ ਹੈ ਨਾ, ਕੱਲਾ ਕੱਲਾ ਇਹ ਹੌਲੀ ਹੌਲੀ ਸਾਰਾ ਭਰ ਜਾਣਾ ਇਹਨੇ ਵਿੱਚ। ਹੁਣ ਤੁਸੀਂ ਮੰਨੋਗੇ ਹੁਣ ਵੀ ਦਾਣੇ ਨਿਕਲ ਰਹੇ ਆ ਨਵੀਂ ਕਣਕ ਦੇ, ਪੁਰਾਣਾ ਬੀਜ ਇੰਨਾ ਪਿਆ, ਕਿਉਂਕਿ ਸੈੱਟ ਹੋ ਗਈ ਧਰਤੀ ਹੈ ਨਾ। ਉਹ ਜਿਹੜੇ ਰੂਲੇ ਆਪਾਂ ਜ਼ਿਆਦਾ ਲਾਉਂਦੇ ਹਾਂ, ਗਿੱਲੀ ਜ਼ਮੀਨ ਸੀ, ਰੌਣੀ ਕਰੇ ਹੋਏ ਸੀ ਪਿਛਲੇ ਸਾਲ ਸਾਰਿਆਂ ਦੇ, ਕਹਿ ਲਓ ਵੀ ਕਿਸੇ ਨੇ ਰੌਣੀ ਨਹੀਂ ਕਰੀ ਹੈ ਨਾ। ਸੌ ਚੋਂ ਨੱਬੇ ਪਰਸੈਂਟ ਆਪਾਂ ਨੇ ਇੱਦਾਂ ਹੀ ਕਣਕਾਂ ਬੀਜੀਆਂ ਬਿਨਾਂ ਰੌਣੀ ਤੋਂ। ਖੇਤ ਸੀਗੇ ਖੁਸ਼ਕ ਬੱਤਰ, ਸੈੱਟ ਨਹੀਂ ਹੋਏ, ਕਣਕ ਐਨ ਸਹੀ ਜੰਮੀ ਆ। ਮੀਂਹ ਵੀ ਚਲੋ ਪੈ ਗਿਆ ਉਹਦਾ ਵੀ ਕਹਿ ਸਕਦੇ ਆ, ਪਰ ਜਿੱਥੇ ਤੁਹਾਡੀ ਗਿੱਲ ਫੁੱਲ ਐਨ ਪੂਰੀ ਗਿੱਲ ਆ ਹੈ ਨਾ, ਉੱਥੇ ਤੁਸੀਂ ਇਹ ਗਲਤੀ ਨਾ ਕਰੋ, ਜ਼ਿਆਦਾ ਡੂੰਘੀ ਨਾ ਬੀਜੋ ਔਰ ਨੰਬਰ ਦੋ 'ਤੇ ਉਹਨੂੰ ਪ੍ਰੈਸ ਨਾ ਕਰੋ ਬਹੁਤਾ। ਠੀਕ ਹੈ ਜੀ। ਬਾਕੀ ਆ ਅੱਗੇ ਦਿਖਾਣੇ ਆਪਾਂ ਹੈ ਨਾ ਵੀ ਕਿੱਦਾਂ ਚੱਲਦਾ ਆਪਣਾ। ਆਪਣੇ ਦੇ ਵੀ ਥੋੜ੍ਹੀ ਜਿਹੀ ਇਹੀ ਗਲਤੀ ਹੋ ਗਈ ਸੀ, ਆਪਣਾ ਜਿਹੜਾ ਰੋਲਾ ਸੀ ਜ਼ਿਆਦਾ ਪ੍ਰੈਸ ਹੋ ਗਈ ਸੀ ਆਪਾਂ ਤੋਂ ਜ਼ਮੀਨ। ਅਗਲੀ ਵਾਰ ਤੋਂ ਆਪਾਂ ਨੇ ਜਾਂ ਖੋਲ੍ਹ ਦੇਣਾ ਇਹਨੂੰ, ਜੇ ਬੱਤਰ ਹੋਊਗਾ ਖੇਤ ਪੂਰਾ ਗਿੱਲ ਹੋਊਗੀ, ਅਗਰ ਖੁਸ਼ਕ ਖੇਤ ਆ ਫੇਰ ਇਹਦਾ ਸਿਸਟਮ ਕਰਾਂਗੇ ਜੇ ਦੂਜਾ ਮਿਲ ਜਾਵੇ ਆਪਾਂ ਨੂੰ ਜਿਗ ਜੈਗ ਵਾਲਾ। ਜੇ ਆਪਾਂ ਨੂੰ ਹੋ ਗਏ ਤਿੰਨ ਕੁ ਦਿਨ ਹੋ ਗਏ ਆ ਜੀ ਕਣਕ ਬੀਜਦਿਆਂ ਨੂੰ। ਪਹਿਲਾਂ ਥੋੜ੍ਹਾ ਜਿਹਾ ਬੀਜੀ ਸੀਗੇ, ਪਰਫੋਰਮੈਂਸ ਦੱਸ ਨਹੀਂ ਪਾਏ ਹੈ ਨਾ ਸੁਪਰ ਸੀਡਰ ਦੀ ਵੀ ਅਤੇ ਟਰੈਕਟਰ ਦੀ। ਜਿਹੜਾ ਪਹਿਲਾਂ ਦੇਖੀ ਸੀਗੀ ਵੀਡੀਓ ਤੁਸੀਂ ਹੈ ਨਾ, ਸੈਕਿੰਡ ਗੇਅਰ ਚੇਂਜ ਕਰਾਇਆ ਸੀਗਾ, ਹੁਣ ਸੈਕਿੰਡ 'ਚ ਚੱਲਦਾ ਬਹੁਤ ਵਧੀਆ। ਦੋਨੇ ਲੀਵਰ ਆ ਡਾਊਨ ਆ। ਇਹ ਲੀਵਰ ਉੱਪਰ ਤਾਂ ਕਰਿਆ ਹੋਇਆ ਕਿਉਂਕਿ ਜਦੋਂ ਲਿਫਟ ਚੱਕਦੇ ਆ ਫਿਰ ਨੇੜੇ ਰਹਿੰਦਾ ਹੈ ਨਾ, ਪਰ ਇਹਦਾ ਕੋਈ ਰੋਲ ਨਹੀਂ ਹੈਗਾ, ਉਰੇ ਕੋਈ ਨਹੀਂ ਬੰਨਿਆ ਹੋਇਆ। ਆਹ ਦੇਖ ਲਓ, ਥੱਲੇ ਕਰਤਾ ਆਪਾਂ ਨੇ ਇਹਨੂੰ ਤਾਂ ਰੱਖਿਆ ਹੋਇਆ ਤਾਂ ਕਿ ਜਦੋਂ ਲਿਫਟ ਚੱਕਦੇ ਆਪਾਂ ਮੋੜ 'ਤੇ ਲੀਵਰ ਨੇੜੇ ਥੋੜ੍ਹਾ ਜਿਹਾ ਹੋ ਜਾਂਦਾ। ਬਾਕੀ ਦੋ ਸੌ ਆਰ ਪੀ ਐਮ, ਇੱਕ ਸੌ ਅੱਸੀ ਆਰ ਪੀ ਐਮ ਤੋੜ ਕੇ ਚੱਲ ਰਿਹਾ, ਉਦੋਂ ਨੀਚੇ ਨਹੀਂ ਜਾਂਦਾ। ਸਤਾਰਾਂ ਸੌ 'ਤੇ ਚੱਲਦੇ ਆਪਾਂ।
ਇਹ ਆਪਾਂ ਨੇ ਉਹੀ ਖੇਤ ਆ ਜੀ ਜਿਨ੍ਹਾਂ 'ਚ ਤੋਤੇ ਮਾਰੇ ਸੀਗੇ ਹਨਾ, ਡੀਜ਼ਲ ਪਲੱਗ ਮਾਰੇ ਸੀਗੇ ਤੇ ਪਰਸੋਂ ਮਾਰੇ, ਤੇ ਕੱਲ ਦਾ ਦੁਪਹਿਰਾ ਲੱਗ ਗਿਆ ਤੇ ਅੱਜ ਬੀਜ ਰਹੇ ਆ। ਬਹੁਤ ਵਧੀਆ ਖੇਤ ਬਣ ਰਿਹਾ ਪੋਲਾ। ਤੀਆ ਗੇਅਰ ਲੈ ਨਹੀਂ ਰਿਹਾ ਹਨਾ, ਤੋਰਾ ਜ਼ਿਆਦਾ ਤੀਏ 'ਚ ਚੱਲ ਨਹੀਂ ਰਿਹਾ, ਤੇ ਕਿਉਂਕਿ ਫੁੱਲ ਲੀਵਰ ਡਾਊਨ ਕਰਕੇ ਸਫਾਈ ਬਹੁਤ ਵਧੀਆ ਆ ਰਹੀ ਆ, ਵਧੀਆ ਬਰੀਕ ਹੋ ਰਿਹਾ ਇਹ। ਤੇ ਬਾਕੀ ਫਿਰ ਉਸ ਤੋਂ ਬਾਅਦ ਉਹ ਜਿਹੜੇ ਉਹਦੇ ਪਰਾਲੀ ਵਾਲੇ ਆ ਹਨਾ, ਉਹ ਬੀਜਾਂਗੇ ਆਪਾਂ, ਉਹਦੀ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਇਸ ਟਾਈਮ ਤਾਂ ਬਹੁਤ ਵਧੀਆ ਚੱਲ ਰਿਹਾ।